ਸੁਲਤਾਨਪੁਰ ਲੋਧੀ ਦੇ ਪਿੰਡ ਆਲੀ ਕਲਾਂ ਤੋਂ ਇੱਕ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਵਾਢੀ ਕਰਨ ਗਏ ਭੈਣ ਭਰਾ ਅਚਾਨਕ ਦਰਿਆ ਬਿਆਸ ਦੇ ਵਿੱਚ ਡੁੱਬ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਇਹ ਹੋਰ ਪਰਿਵਾਰਕ ਮੈਂਬਰਾਂ ਦੇ ਨਾਲ ਦਰਿਆ ਬਿਆਸ ਦੇ ਕੰਢੇ ਖੇਤਾਂ ਦੇ ਵਿੱਚ ਕੰਮ ਕਰ ਰਹੇ ਸੀ। ਘਰ ਵਾਪਸ ਪਰਤਣ ਸਮੇਂ ਹੱਥ ਮੂੰਹ ਧੋਣ ਜਾਂ ਫਿਰ ਪਾਣੀ ਪੀਣ ਦੇ ਲਈ ਦਰਿਆ ਕਿਨਾਰੇ ਪਹੁੰਚੇ ਤਾਂ ਅਚਾਨਕ ਪੈਰ ਤਿਲਕਣ ਦੇ ਕਾਰਨ ਇੱਕ ਦੂਜੇ ਨੂੰ ਬਚਾਉਂਦਿਆਂ ਦੋਹੇ ਭੈਣ ਭਰਾ ਡੁੱਬ ਗਏ ਨੇ, ਜਿਨ੍ਹਾਂ ਦੇ ਵਿੱਚੋਂ ਭਰਾ ਦੀ ਮ੍ਰਿਤਕ ਦੇਹ ਬਰਾਮਦ ਹੋ ਚੁੱਕੀ ਹੈ, ਜਿਸ ਨੂੰ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਦੀ ਮੋਰਚਰੀ ਵਿੱਚ ਰਖਵਾ ਦਿੱਤਾ ਗਿਆ ਹੈ, ਜਦਕਿ ਉਸ ਦੀ ਭੈਣ ਆਸ਼ੂ ਦੀ ਭਾਲ ਅਜੇ ਵੀ ਜਾਰੀ ਹੈ। ਤੁਹਾਨੂੰ ਦੱਸ ਦਈਏ ਕਿ ਪਰਿਵਾਰਕ ਮੈਂਬਰਾਂ ਦੇ ਅਨੁਸਾਰ ਹਰ ਸਾਲ ਪਿੰਡ ਤੋਂ ਬਹੁਤ ਸਾਰੇ ਖੇਤ ਮਜ਼ਦੂਰ ਵਾਢੀ ਸਮੇਂ ਇੱਥੇ ਮਜ਼ਦੂਰੀ ਕਰਨ ਦੇ ਲਈ ਆਉਂਦੇ ਨੇ। ਪੱਪੂ ਅਤੇ ਆਸ਼ੂ ਵੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਜ਼ਦੂਰੀ ਕਰਨ ਦੇ ਲਈ ਆਏ ਸੀ। ਪਿੰਡ ਆਹਲੀ ਕਲਾਂ ਤੋਂ ਦਰਿਆ ਬਿਆਸ ਦੇ ਕੰਢੇ ਪਹੁੰਚੇ ਸੀ। ਜਦੋਂ ਉਹ ਕੰਮ ਖਤਮ ਕਰਕੇ ਘਰ ਵਾਪਸ ਪਰਤਣ ਲੱਗੇ ਤਾਂ ਦੋਹਾਂ ਨੇ ਸੋਚਿਆ ਕਿ ਮੂੰਹ ਹੱਥ ਧੋ ਕੇ ਪਾਣੀ ਪੀ ਲਈਏ, ਜਿਸ ਤੋਂ ਬਾਅਦ ਉਹ ਦੋਵੇਂ ਭੈਣ ਭਰਾ ਦਰਿਆ ਬਿਆਸ ਦੇ ਕੰਢੇ ਪਹੁੰਚਦੇ ਨੇ ਅਤੇ ਜਿਸ ਦੌਰਾਨ ਭੈਣ ਪੈਰ ਤਿਲਕਣ ਦੇ ਮਗਰੋਂ ਡੂੰਘੇ ਪਾਣੀ ਦੀ ਲਪੇਟ ਦੇ ਵਿੱਚ ਆ ਜਾਂਦੀ ਹੈ, ਜਿਸ ਨੂੰ ਬਚਾਉਣ ਦੇ ਲਈ ਭਰਾ ਦੇ ਵੱਲੋਂ ਵੀ ਛਾਲ ਮਾਰ ਦਿੱਤੀ ਜਾਂਦੀ ਹੈ, ਪਰ ਇੱਕ ਦੂਜੇ ਨੂੰ ਬਚਾਉਂਦਿਆਂ ਦੋਹੇ ਡੂੰਘੇ ਪਾਣੀ ਦੇ ਵਿੱਚ ਡੁੱਬ ਜਾਂਦੇ ਨੇ। ਫਿਲਹਾਲ ਪੱਪੂ ਦੀ ਲਾਸ਼ ਬਰਾਮਦ ਹੋ ਚੁੱਕੀ ਹੈ, ਜਦਕਿ ਭੈਣ ਦੀ ਭਾਲ ਅਜੇ ਵੀ ਜਾਰੀ ਹੈ। ਜਾਣਕਾਰੀ ਦੇ ਅਨੁਸਾਰ ਪੱਪੂ ਸ਼ਾਦੀਸ਼ੁਦਾ ਸੀ, ਜਦਕਿ ਉਸ ਦੀ ਭੈਣ ਅਜੇ ਕੁਆਰੀ ਸੀ।
ਤੇ ਕੀ ਘਟਨਾ ਹੋਈ ਹੈ ਜੀ?
ਇੰਦਰਜੀਤ ਨਾਮ ਮੇਰਾ।
ਕੀ ਘਟਨਾ ਹੋਈ ਹੈ?
ਪਾਣੀ ਪੀਣ ਲੱਗੇ ਸੀ, ਹੱਥ ਉੱਤੇ ਪੈਰ ਧੋਣ ਲੱਗੇ ਸੀ, ਉੱਥੇ ਗਾਂਹ ਦੀ ਗਾਂਹ ਫਿਸਲ ਗਿਆ।
ਦਰਿਆ ਦੇ ਵਿੱਚ?
ਹਾਂਜੀ।
ਤੇ ਕੌਣ ਕੌਣ ਸੀਗੇ ਇਹ?
ਭੈਣ ਭਰਾ ਸੀ।
ਕੀ ਨਾਮ ਸੀ ਇਹਨਾਂ ਦੇ?
ਆਸ਼ੂ।
ਲੜਕੀ ਦਾ ਨਾਮ?
ਹਾਂ।
ਤੇ ਮੁੰਡੇ ਦਾ ਨਾਮ ਪੱਪੂ?
ਪੱਪੂ।
ਤੇ ਤੁਹਾਨੂੰ ਕਦੋਂ ਪਤਾ ਲੱਗਾ?
ਸਾਨੂੰ ਫੋਨ ਆਇਆ ਸੀ, ਅਸੀਂ ਬਾਅਦ ਚ ਗਏ ਉੱਥੇ।
ਹੁਣ ਬੋਡੀ ਰਿਕਵਰ ਹੋਈ ਕੋਈ?
ਹਾਂ, ਇੱਕ ਹੋਈ ਹੈ।
ਅੱਛਾ ਜੀ।
ਹਾਂਜੀ।
ਉੱਥੇ ਕਰਨ ਕੀ ਗਏ ਸੀ ਦਰਿਆ ਤੇ?
ਉੱਥੇ ਸਿੱਟੇ ਸੁੱਟੇ ਚੁਗਦੇ, ਕਣਕ ਕੁਣਕ ਬਣਾਉਂਦੇ, ਹਰ ਸਾਲ ਜਾਂਦੇ ਆ।
ਅੱਛਾ ਜੀ।
ਜਾਂਦੇ ਆ ਤੇ ਉਹ ਘਰ ਨੂੰ ਆਉਣ ਲੱਗੇ ਸੀ, ਪੈਰ ਪੂਰ ਲਿਬੜੇ, ਕਹਿੰਦੇ ਚੱਲ ਧੋ ਲੈਂਦੇ ਆ। ਉਹ ਧੋਣ ਲੱਗੇ, ਉਹ ਗਾਂਹ ਫਿਸਲ ਗਿਆ ਪੈਰ, ਉਹ ਗਾਂਹ ਇੱਕ ਦੂਜੇ ਨੂੰ ਫੜਦੇ ਫੜਦੇ ਗਾਂਹ ਰਿੜ ਗਿਆ।
ਕਿੱਥੋਂ ਦੇ ਰਹਿਣ ਵਾਲੇ ਹੋ ਤੇ ਕੀ ਪੂਰੀ ਘਟਨਾ ਹੋਈ ਹੈ ਜੀ?
ਮੇਰਾ ਨਾਮ ਵਿਕਰਮ ਕੁਮਾਰ ਜੀ, ਸੁਲਤਾਨਪੁਰ ਰੂਰਲ ਵਾਸੀ ਰਹਿਣ ਵਾਲੇ ਹਾਂ।
ਤੇ ਭੈਣ ਭਰਾ ਦੇ ਮਰਨ ਦੀ ਖਬਰ ਸਾਹਮਣੇ ਆਈ ਹੈ, ਕੀ ਇਹ ਪੂਰਾ ਮਾਮਲਾ ਹੈ?
ਪੂਰਾ ਮਾਮਲਾ ਜੀ, ਘਰੇ ਵਾਢੀ ਕਰਨ ਗਏ ਸੀ ਜੀ, ਦਾਣਾ ਪੱਕਾ ਬਣਾਉਣ ਗਏ ਸੀ, ਸਮਾਨ ਲੱਦਿਆ, ਵਾਪਸੀ ਘਰ ਨੂੰ ਆਉਣ ਲੱਗੇ ਸੀ।
ਅੱਛਾ ਜੀ।
ਆਉਣ ਲੱਗੇ ਤੇ ਉਹ ਕਹਿੰਦੇ, ਕੁੜੀ ਕਹਿੰਦੀ ਜਾਂ ਪਾਣੀ ਪੀਣ ਗਈ ਆ, ਪੈਰ ਪੂਰ ਧੋਣ ਗਈ ਆ, ਮਾੜਾ ਪੈਰ ਉਹਦਾ ਤਿਲਕ ਗਿਆ। ਕੁੜੀ ਉਹਦੇ ਨਾਲ ਹੀ, ਭਰਾ ਉਹਦੇ ਨੇ ਛਾਲ ਮਾਰਤੀ ਮਗਰੇ, ਦੋਵੇਂ ਭੈਣ ਭਰਾ।
ਸਗੇ ਭੈਣ ਭਰਾ ਸੀਗੇ?
ਹਾਂਜੀ, ਸਗੇ ਭੈਣ ਭਰਾ।
ਸ਼ਾਦੀਸ਼ੁਦਾ ਸੀ, ਕਿੱਦਾਂ ਸੀਗੇ?
ਕੁੜੀ ਨਹੀਂ ਸ਼ਾਦੀਸ਼ੁਦਾ, ਜਿਹੜਾ ਮੁੰਡਾ ਸ਼ਾਦੀਸ਼ੁਦਾ ਮੇਰਾ, ਸਾਡਾ ਪ੍ਰਾਹੁਣਾ ਲੱਗਦਾ ਜੀ।
ਅੱਛਾ ਜੀ।
ਹਾਂਜੀ।
ਹੁਣ ਕੋਈ ਬੋਡੀ ਰਿਕਵਰ ਹੋਈ ਹੈ?
ਹਾਂਜੀ।
ਅੱਛਾ ਜੀ, ਉਹ ਕਿਹਦੀ ਹੋਈ ਹੈ?
ਮੁੰਡੇ ਦੀ।
ਅੱਛਾ, ਲੜਕੀ ਦੀ ਭਾਲ ਹਲੇ ਵੀ ਜਾਰੀ ਹੈ?
ਲੜਕੀ ਦੀ ਭਾਲ ਜਾ ਰਹੀ ਹੈ।
ਇਹ ਆਈ ਹੈ ਜੀ ਸਿਵਲ ਹਸਪਤਾਲ?
ਹਾਂਜੀ, ਇੱਕ ਪੱਪੂ ਸਨ of Joginder Pal the dead body ਆਈ ਹੈ। ਉਹ ਮਰੀਜ਼ ਡੁੱਬਿਆ ਮਿਲਾ ਥਾ ਦਰਿਆ ਬਿਆਸ, ਪਿੰਡ ਅਹਿਲੀ ਕਲਾਂ ਦੇ ਨੇੜੇ।
ਤੇ ਕੀ ਹੁਣ ਇੱਥੇ ਕਾਰਵਾਈ ਵੀ ਕੋਈ?
ਹਾਂ, ਉਸ ਤੇ ਅਭੀ ਅਗਲੀ ਜੋ ਕਾਨੂੰਨੀ ਕਾਰਵਾਈ ਹੈ, ਜੋ ਰੂਲਸ ਦੇ ਹਿਸਾਬ ਨਾਲ ਹੋਗੀ।
ਸੁਲਤਾਨਪੁਰ ਲੋਧੀ ਦੇ ਪਿੰਡ ਆਲੀ ਕਲਾਂ ਤੋਂ ਇੱਕ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਵਾਢੀ ਕਰਨ ਗਏ ਭੈਣ ਭਰਾ ਅਚਾਨਕ ਦਰਿਆ ਬਿਆਸ ਦੇ ਵਿੱਚ ਡੁੱਬ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਇਹ ਹੋਰ ਪਰਿਵਾਰਕ ਮੈਂਬਰਾਂ ਦੇ ਨਾਲ ਦਰਿਆ ਬਿਆਸ ਦੇ ਕੰਢੇ ਖੇਤਾਂ ਦੇ ਵਿੱਚ ਕੰਮ ਕਰ ਰਹੇ ਸੀ। ਘਰ ਵਾਪਸ ਪਰਤਣ ਸਮੇਂ ਹੱਥ ਮੂੰਹ ਧੋਣ ਜਾਂ ਫਿਰ ਪਾਣੀ ਪੀਣ ਦੇ ਲਈ ਦਰਿਆ ਕਿਨਾਰੇ ਪਹੁੰਚੇ ਤਾਂ ਅਚਾਨਕ ਪੈਰ ਤਿਲਕਣ ਦੇ ਕਾਰਨ ਇੱਕ ਦੂਜੇ ਨੂੰ ਬਚਾਉਂਦਿਆਂ ਦੋਹੇ ਭੈਣ ਭਰਾ ਡੁੱਬ ਗਏ ਨੇ, ਜਿਨ੍ਹਾਂ ਦੇ ਵਿੱਚੋਂ ਭਰਾ ਦੀ ਮ੍ਰਿਤਕ ਦੇਹ ਬਰਾਮਦ ਹੋ ਚੁੱਕੀ ਹੈ, ਜਿਸ ਨੂੰ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਦੀ ਮੋਰਚਰੀ ਵਿੱਚ ਰਖਵਾ ਦਿੱਤਾ ਗਿਆ ਹੈ, ਜਦਕਿ ਉਸ ਦੀ ਭੈਣ ਆਸ਼ੂ ਦੀ ਭਾਲ ਅਜੇ ਵੀ ਜਾਰੀ ਹੈ। ਤੁਹਾਨੂੰ ਦੱਸ ਦਈਏ ਕਿ ਪਰਿਵਾਰਕ ਮੈਂਬਰਾਂ ਦੇ ਅਨੁਸਾਰ ਹਰ ਸਾਲ ਪਿੰਡ ਤੋਂ ਬਹੁਤ ਸਾਰੇ ਖੇਤ ਮਜ਼ਦੂਰ ਵਾਢੀ ਸਮੇਂ ਇੱਥੇ ਮਜ਼ਦੂਰੀ ਕਰਨ ਦੇ ਲਈ ਆਉਂਦੇ ਨੇ। ਪੱਪੂ ਅਤੇ ਆਸ਼ੂ ਵੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਜ਼ਦੂਰੀ ਕਰਨ ਦੇ ਲਈ ਆਏ ਸੀ। ਪਿੰਡ ਆਹਲੀ ਕਲਾਂ ਤੋਂ ਦਰਿਆ ਬਿਆਸ ਦੇ ਕੰਢੇ ਪਹੁੰਚੇ ਸੀ। ਜਦੋਂ ਉਹ ਕੰਮ ਖਤਮ ਕਰਕੇ ਘਰ ਵਾਪਸ ਪਰਤਣ ਲੱਗੇ ਤਾਂ ਦੋਹਾਂ ਨੇ ਸੋਚਿਆ ਕਿ ਮੂੰਹ ਹੱਥ ਧੋ ਕੇ ਪਾਣੀ ਪੀ ਲਈਏ, ਜਿਸ ਤੋਂ ਬਾਅਦ ਉਹ ਦੋਵੇਂ ਭੈਣ ਭਰਾ ਦਰਿਆ ਬਿਆਸ ਦੇ ਕੰਢੇ ਪਹੁੰਚਦੇ ਨੇ ਅਤੇ ਜਿਸ ਦੌਰਾਨ ਭੈਣ ਪੈਰ ਤਿਲਕਣ ਦੇ ਮਗਰੋਂ ਡੂੰਘੇ ਪਾਣੀ ਦੀ ਲਪੇਟ ਦੇ ਵਿੱਚ ਆ ਜਾਂਦੀ ਹੈ, ਜਿਸ ਨੂੰ ਬਚਾਉਣ ਦੇ ਲਈ ਭਰਾ ਦੇ ਵੱਲੋਂ ਵੀ ਛਾਲ ਮਾਰ ਦਿੱਤੀ ਜਾਂਦੀ ਹੈ, ਪਰ ਇੱਕ ਦੂਜੇ ਨੂੰ ਬਚਾਉਂਦਿਆਂ ਦੋਹੇ ਡੂੰਘੇ ਪਾਣੀ ਦੇ ਵਿੱਚ ਡੁੱਬ ਜਾਂਦੇ ਨੇ। ਫਿਲਹਾਲ ਪੱਪੂ ਦੀ ਲਾਸ਼ ਬਰਾਮਦ ਹੋ ਚੁੱਕੀ ਹੈ, ਜਦਕਿ ਭੈਣ ਦੀ ਭਾਲ ਅਜੇ ਵੀ ਜਾਰੀ ਹੈ। ਜਾਣਕਾਰੀ ਦੇ ਅਨੁਸਾਰ ਪੱਪੂ ਸ਼ਾਦੀਸ਼ੁਦਾ ਸੀ, ਜਦਕਿ ਉਸ ਦੀ ਭੈਣ ਅਜੇ ਕੁਆਰੀ ਸੀ।
ਤੇ ਕੀ ਘਟਨਾ ਹੋਈ ਹੈ ਜੀ?
ਇੰਦਰਜੀਤ ਨਾਮ ਮੇਰਾ।
ਕੀ ਘਟਨਾ ਹੋਈ ਹੈ?
ਪਾਣੀ ਪੀਣ ਲੱਗੇ ਸੀ, ਹੱਥ ਉੱਤੇ ਪੈਰ ਧੋਣ ਲੱਗੇ ਸੀ, ਉੱਥੇ ਗਾਂਹ ਦੀ ਗਾਂਹ ਫਿਸਲ ਗਿਆ।
ਦਰਿਆ ਦੇ ਵਿੱਚ?
ਹਾਂਜੀ।
ਤੇ ਕੌਣ ਕੌਣ ਸੀਗੇ ਇਹ?
ਭੈਣ ਭਰਾ ਸੀ।
ਕੀ ਨਾਮ ਸੀ ਇਹਨਾਂ ਦੇ?
ਆਸ਼ੂ।
ਲੜਕੀ ਦਾ ਨਾਮ?
ਹਾਂ।
ਤੇ ਮੁੰਡੇ ਦਾ ਨਾਮ ਪੱਪੂ?
ਪੱਪੂ।
ਤੇ ਤੁਹਾਨੂੰ ਕਦੋਂ ਪਤਾ ਲੱਗਾ?
ਸਾਨੂੰ ਫੋਨ ਆਇਆ ਸੀ, ਅਸੀਂ ਬਾਅਦ ਚ ਗਏ ਉੱਥੇ।
ਹੁਣ ਬੋਡੀ ਰਿਕਵਰ ਹੋਈ ਕੋਈ?
ਹਾਂ, ਇੱਕ ਹੋਈ ਹੈ।
ਅੱਛਾ ਜੀ।
ਹਾਂਜੀ।
ਉੱਥੇ ਕਰਨ ਕੀ ਗਏ ਸੀ ਦਰਿਆ ਤੇ?
ਉੱਥੇ ਸਿੱਟੇ ਸੁੱਟੇ ਚੁਗਦੇ, ਕਣਕ ਕੁਣਕ ਬਣਾਉਂਦੇ, ਹਰ ਸਾਲ ਜਾਂਦੇ ਆ।
ਅੱਛਾ ਜੀ।
ਜਾਂਦੇ ਆ ਤੇ ਉਹ ਘਰ ਨੂੰ ਆਉਣ ਲੱਗੇ ਸੀ, ਪੈਰ ਪੂਰ ਲਿਬੜੇ, ਕਹਿੰਦੇ ਚੱਲ ਧੋ ਲੈਂਦੇ ਆ।
ਅੱਛਾ ਜੀ।
ਉਹ ਧੋਣ ਲੱਗੇ, ਉਹ ਗਾਂਹ ਫਿਸਲ ਗਿਆ ਪੈਰ, ਉਹ ਗਾਂਹ ਇੱਕ ਦੂਜੇ ਨੂੰ ਫੜਦੇ ਫੜਦੇ ਗਾਂਹ ਰਿੜ ਗਿਆ।
ਕਿੱਥੋਂ ਦੇ ਰਹਿਣ ਵਾਲੇ ਹੋ ਤੇ ਕੀ ਪੂਰੀ ਘਟਨਾ ਹੋਈ ਹੈ ਜੀ?
ਮੇਰਾ ਨਾਮ ਵਿਕਰਮ ਕੁਮਾਰ ਜੀ, ਸੁਲਤਾਨਪੁਰ ਰੂਰਲ ਵਾਸੀ ਰਹਿਣ ਵਾਲੇ ਹਾਂ।
ਤੇ ਭੈਣ ਭਰਾ ਦੇ ਮਰਨ ਦੀ ਖਬਰ ਸਾਹਮਣੇ ਆਈ ਹੈ, ਕੀ ਇਹ ਪੂਰਾ ਮਾਮਲਾ ਹੈ?
ਪੂਰਾ ਮਾਮਲਾ ਜੀ, ਘਰੇ ਵਾਢੀ ਕਰਨ ਗਿਆ ਸੀ ਜੀ, ਦਾਣਾ ਪੱਕਾ ਬਣਾਉਣ ਗਿਆ ਸੀ, ਸਮਾਨ ਲੱਦਿਆ, ਵਾਪਸੀ ਘਰ ਨੂੰ ਆਉਣ ਲੱਗੇ ਸੀ।
ਅੱਛਾ ਜੀ।
ਆਉਣ ਲੱਗੇ ਤੇ ਉਹ ਕਹਿੰਦੇ ਕੁੜੀ ਕਹਿੰਦੀ ਜਾਂ ਪਾਣੀ ਪੀਣ ਗਈ ਆ, ਪੈਰ ਪੂਰ ਧੋਣ ਗਈ ਆ, ਮਾੜਾ ਪੈਰ ਉਹਦਾ ਤਿਲਕ ਗਿਆ, ਕੁੜੀ ਉਹਦੇ ਨਾਲ ਹੀ ਭਰਾ ਉਹਦੇ ਨੇ ਛਾਲ ਮਾਰਤੀ ਮਗਰੇ, ਦੋਵੇਂ ਭੈਣ ਭਰਾ। ਇੱਕ ਹਾਂਜੀ, ਸਗੇ ਭੈਣ ਭਰਾ।
ਤੇ ਸਗੇ ਭੈਣ ਭਰਾ ਸੀਗੇ? ਸ਼ਾਦੀਸ਼ੁਦਾ ਸੀ, ਕਿੱਦਾਂ ਸੀਗੇ?
ਕੁੜੀ ਨਹੀਂ ਸ਼ਾਦੀशुदा, ਜਿਹੜਾ ਮੁੰਡਾ ਸ਼ਾਦੀशुदा ਮੇਰਾ ਸਾਡਾ ਪ੍ਰਾਹੁਣਾ ਲੱਗਦਾ ਜੀ।
ਅੱਛਾ ਜੀ।
ਹਾਂਜੀ।
ਹੁਣ ਕੋਈ ਬੋਡੀ ਰਿਕਵਰ ਹੋਈ ਹੈ?
ਹਾਂਜੀ।
ਅੱਛਾ ਜੀ, ਉਹ ਕਿਹਦੀ ਹੋਈ ਹੈ?
ਮੁੰਡੇ ਦੀ।
ਅੱਛਾ, ਲੜਕੀ ਦੀ ਭਾਲ ਹਲੇ ਵੀ ਜਾਰੀ ਹੈ?
ਲੜਕੀ ਦੀ ਭਾਲ ਜਾ ਰਹੀ।
ਇਹ ਆਈ ਹੈ ਜੀ ਸਿਵਲ ਹਸਪਤਾਲ 'ਚ।
ਹਾਂਜੀ, ਇੱਕ ਪੱਪੂ ਸਨ of Joginderpal the dead body ਆਈ ਹੈ। ਉਹ ਮਰੀਜ਼ ਡੁੱਬਿਆ ਮਿਲਾ ਥਾ ਦਰਿਆ ਬਿਆਸ, ਪਿੰਡ ਅਹਿਲੀ ਕਲਾਂ ਦੇ ਨੇੜੇ।
ਤੇ ਕੀ ਹੁਣ ਇੱਥੇ ਕਾਰਵਾਈ ਦੀ ਕੋਈ?
ਹਾਂ, ਉਸ ਤੇ ਅਭੀ ਅਗਲੀ ਜੋ ਕਾਨੂੰਨੀ ਕਾਰਵਾਈ ਹੈ, ਜੋ ਰੂਲਸ ਦੇ ਹਿਸਾਬ ਨਾਲ ਹੋਗੀ।
ਸੁਲਤਾਨਪੁਰ ਲੋਧੀ ਦੇ ਪਿੰਡ ਆਲੀ ਕਲਾਂ ਤੋਂ ਇੱਕ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਵਾਢੀ ਕਰਨ ਗਏ ਭੈਣ ਭਰਾ ਅਚਾਨਕ ਦਰਿਆ ਬਿਆਸ ਦੇ ਵਿੱਚ ਡੁੱਬ ਗਏ ਨੇ। ਦੱਸਿਆ ਜਾ ਰਿਹਾ ਹੈ ਕਿ ਇਹ ਹੋਰ ਪਰਿਵਾਰਕ ਮੈਂਬਰਾਂ ਦੇ ਨਾਲ ਦਰਿਆ ਬਿਆਸ ਦੇ ਕੰਢੇ ਖੇਤਾਂ ਦੇ ਵਿੱਚ ਕੰਮ ਕਰ ਰਹੇ ਸੀ। ਘਰ ਵਾਪਸ ਪਰਤਣ ਸਮੇਂ ਹੱਥ ਮੂੰਹ ਧੋਣ ਜਾਂ ਫਿਰ ਪਾਣੀ ਪੀਣ ਦੇ ਲਈ ਦਰਿਆ ਕਿਨਾਰੇ ਪਹੁੰਚੇ ਤਾਂ ਅਚਾਨਕ ਪੈਰ ਤਿਲਕਣ ਦੇ ਕਾਰਨ ਇੱਕ ਦੂਜੇ ਨੂੰ ਬਚਾਉਂਦਿਆਂ ਦੋਹੇ ਭੈਣ ਭਰਾ ਡੁੱਬ ਗਏ ਨੇ, ਜਿਨ੍ਹਾਂ ਦੇ ਵਿੱਚੋਂ ਭਰਾ ਦੀ ਮ੍ਰਿਤਕ ਦੇਹ ਬਰਾਮਦ ਹੋ ਚੁੱਕੀ ਹੈ, ਜਿਸ ਨੂੰ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਦੀ ਮੋਰਚਰੀ ਵਿੱਚ ਰਖਵਾ ਦਿੱਤਾ ਗਿਆ ਹੈ, ਜਦਕਿ ਉਸ ਦੀ ਭੈਣ ਆਸ਼ੂ ਦੀ ਭਾਲ ਅਜੇ ਵੀ ਜਾਰੀ ਹੈ। ਤੁਹਾਨੂੰ ਦੱਸ ਦਈਏ ਕਿ ਪਰਿਵਾਰਕ ਮੈਂਬਰਾਂ ਦੇ ਅਨੁਸਾਰ ਹਰ ਸਾਲ ਪਿੰਡ ਤੋਂ ਬਹੁਤ ਸਾਰੇ ਖੇਤ ਮਜ਼ਦੂਰ ਵਾਢੀ ਸਮੇਂ ਇੱਥੇ ਮਜ਼ਦੂਰੀ ਕਰਨ ਦੇ ਲਈ ਆਉਂਦੇ ਨੇ। ਪੱਪੂ ਅਤੇ ਆਸ਼ੂ ਵੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਜ਼ਦੂਰੀ ਕਰਨ ਦੇ ਲਈ ਆਏ ਸੀ। ਪਿੰਡ ਆਹਲੀ ਕਲਾਂ ਤੋਂ ਦਰਿਆ ਬਿਆਸ ਦੇ ਕੰਢੇ ਪਹੁੰਚੇ ਸੀ। ਜਦੋਂ ਉਹ ਕੰਮ ਖਤਮ ਕਰਕੇ ਘਰ ਵਾਪਸ ਪਰਤਣ ਲੱਗੇ ਤਾਂ ਦੋਹਾਂ ਨੇ ਸੋਚਿਆ ਕਿ ਮੂੰਹ ਹੱਥ ਧੋ ਕੇ ਪਾਣੀ ਪੀ ਲਈਏ, ਜਿਸ ਤੋਂ ਬਾਅਦ ਉਹ ਦੋਵੇਂ ਭੈਣ ਭਰਾ ਦਰਿਆ ਬਿਆਸ ਦੇ ਕੰਢੇ ਪਹੁੰਚਦੇ ਨੇ ਅਤੇ ਜਿਸ ਦੌਰਾਨ ਭੈਣ ਪੈਰ ਤਿਲਕਣ ਦੇ ਮਗਰੋਂ ਡੂੰਘੇ ਪਾਣੀ ਦੀ ਲਪੇਟ ਦੇ ਵਿੱਚ ਆ ਜਾਂਦੀ ਹੈ, ਜਿਸ ਨੂੰ ਬਚਾਉਣ ਦੇ ਲਈ ਭਰਾ ਦੇ ਵੱਲੋਂ ਵੀ ਛਾਲ ਮਾਰ ਦਿੱਤੀ ਜਾਂਦੀ ਹੈ, ਪਰ ਇੱਕ ਦੂਜੇ ਨੂੰ ਬਚਾਉਂਦਿਆਂ ਦੋਹੇ ਡੂੰਘੇ ਪਾਣੀ ਦੇ ਵਿੱਚ ਡੁੱਬ ਜਾਂਦੇ ਨੇ। ਫਿਲਹਾਲ ਪੱਪੂ ਦੀ ਲਾਸ਼ ਬਰਾਮਦ ਹੋ ਚੁੱਕੀ ਹੈ, ਜਦਕਿ ਭੈਣ ਦੀ ਭਾਲ ਅਜੇ ਵੀ ਜਾਰੀ ਹੈ। ਜਾਣਕਾਰੀ ਦੇ ਅਨੁਸਾਰ ਪੱਪੂ ਸ਼ਾਦੀਸ਼ੁਦਾ ਸੀ, ਜਦਕਿ ਉਸ ਦੀ ਭੈਣ ਅਜੇ ਕੁਆਰੀ ਸੀ।
ਤੇ ਕੀ ਘਟਨਾ ਹੋਈ ਹੈ ਜੀ?
ਇੰਦਰਜੀਤ ਨਾਮ ਮੇਰਾ।
ਕੀ ਘਟਨਾ ਹੋਈ ਹੈ?
ਪਾਣੀ ਪੀਣ ਲੱਗੇ ਸੀ, ਹੱਥ ਉੱਤੇ ਪੈਰ ਧੋਣ ਲੱਗੇ ਸੀ, ਉੱਥੇ ਗਾਂਹ ਦੀ ਗਾਂਹ ਫਿਸਲ ਗਿਆ।
ਦਰਿਆ ਦੇ ਵਿੱਚ?
ਹਾਂਜੀ।
ਤੇ ਕੌਣ ਕੌਣ ਸੀਗੇ ਇਹ?
ਭੈਣ ਭਰਾ ਸੀ।
ਕੀ ਨਾਮ ਸੀ ਇਹਨਾਂ ਦੇ?
ਆਸ਼ੂ।
ਲੜਕੀ ਦਾ ਨਾਮ?
ਹਾਂ।
ਤੇ ਮੁੰਡੇ ਦਾ ਨਾਮ ਪੱਪੂ?
ਪੱਪੂ।
ਤੇ ਤੁਹਾਨੂੰ ਕਦੋਂ ਪਤਾ ਲੱਗਾ?
ਸਾਨੂੰ ਫੋਨ ਆਇਆ ਸੀ, ਅਸੀਂ ਬਾਅਦ ਚ ਗਏ ਉੱਥੇ।
ਹੁਣ ਬੋਡੀ ਰਿਕਵਰ ਹੋਈ ਕੋਈ?
ਹਾਂ, ਇੱਕ ਹੋਈ ਹੈ।
ਅੱਛਾ ਜੀ।
ਹਾਂਜੀ।
ਉੱਥੇ ਕਰਨ ਕੀ ਗਏ ਸੀ ਦਰਿਆ ਤੇ?
ਉੱਥੇ ਛਿੱਟੇ ਛੁੱਟੇ ਚੁਗਦੇ, ਕਣਕ ਕੁਣਕ ਬਣਾਉਂਦੇ, ਹਰ ਸਾਲ ਜਾਂਦੇ ਆ।
ਅੱਛਾ ਜੀ।
ਜਾਂਦੇ ਆ ਤੇ ਉਹ ਘਰ ਨੂੰ ਆਉਣ ਲੱਗੇ ਸੀ, ਪੈਰ ਪੂਰ ਲਿਬੜੇ, ਕਹਿੰਦੇ ਚੱਲ ਧੋ ਲੈਂਦੇ ਆ। ਉਹ ਧੋਣ ਲੱਗੇ, ਉਹ ਗਾਂਹ ਫਿਸਲ ਗਿਆ ਪੈਰ, ਉਹ ਗਾਂਹ ਇੱਕ ਦੂਜੇ ਨੂੰ ਫੜਦੇ ਫੜਦੇ ਗਾਂਹ ਰਿੜ ਗਿਆ।
ਕਿੱਥੋਂ ਦੇ ਰਹਿਣ ਵਾਲੇ ਹੋ ਤੇ ਕੀ ਪੂਰੀ ਘਟਨਾ ਹੋਈ ਹੈ ਜੀ?
ਮੇਰਾ ਨਾਮ ਵਿਕਰਮ ਕੁਮਾਰ ਜੀ, ਸੁਲਤਾਨਪੁਰ ਰੂਰਲ ਵਾਸੀ ਰਹਿਣ ਵਾਲੇ ਹਾਂ।
ਤੇ ਭੈਣ ਭਰਾ ਦੇ ਮਰਨ ਦੀ ਖਬਰ ਸਾਹਮਣੇ ਆਈ ਹੈ, ਕੀ ਇਹ ਪੂਰਾ ਮਾਮਲਾ ਹੈ?
ਪੂਰਾ ਮਾਮਲਾ ਜੀ, ਘਰੇ ਵਾਢੀ ਕਰਨ ਗਿਆ ਸੀ ਜੀ, ਦਾਣਾ ਪੱਕਾ ਬਣਾਉਣ ਗਿਆ ਸੀ, ਸਮਾਨ ਲੱਦਿਆ, ਵਾਪਸੀ ਘਰ ਨੂੰ ਆਉਣ ਲੱਗੇ ਸੀ।
ਅੱਛਾ ਜੀ।
ਆਉਣ ਲੱਗੇ ਤੇ ਉਹ ਕਹਿੰਦੇ ਕੁੜੀ ਕਹਿੰਦੀ ਜਾਂ ਪਾਣੀ ਪੀਣ ਗਈ ਆ, ਪੈਰ ਪੂਰ ਧੋਣ ਗਈ ਆ, ਮਾੜਾ ਪੈਰ ਉਹਦਾ ਤਿਲਕ ਗਿਆ। ਕੁੜੀ ਉਹਦੇ ਨਾਲ ਹੀ ਭਰਾ ਉਹਦੇ ਨੇ ਛਾਲ ਮਾਰਤੀ ਮਗਰੇ, ਦੋਵੇਂ ਭੈਣ ਭਰਾ।
ਸਗੇ ਭੈਣ ਭਰਾ ਸੀਗੇ?
ਹਾਂਜੀ, ਸਗੇ ਭੈਣ ਭਰਾ।
ਸ਼ਾਦੀਸ਼ੁਦਾ ਸੀ, ਕਿੱਦਾਂ ਸੀਗੇ?
ਕੁੜੀ ਨਹੀਂ ਸ਼ਾਦੀਸ਼ੁਦਾ, ਜਿਹੜਾ ਮੁੰਡਾ ਸ਼ਾਦੀਸ਼ੁਦਾ ਮੇਰਾ, ਸਾਡਾ ਪ੍ਰਾਹੁਣਾ ਲੱਗਦਾ ਜੀ।
ਅੱਛਾ ਜੀ।
ਹਾਂਜੀ।
ਹੁਣ ਕੋਈ ਬੋਡੀ ਰਿਕਵਰ ਹੋਈ ਹੈ?
ਹਾਂਜੀ।
ਅੱਛਾ ਜੀ, ਉਹ ਕਿਹਦੀ ਹੋਈ ਹੈ?
ਮੁੰਡੇ ਦੀ।
ਅੱਛਾ, ਲੜਕੀ ਦੀ ਭਾਲ ਹਲੇ ਵੀ ਜਾਰੀ ਹੈ?
ਲੜਕੀ ਦੀ ਭਾਲ ਜਾ ਰਹੀ ਹੈ।
ਇਹ ਆਈ ਹੈ ਜੀ ਸਿਵਲ ਹਸਪਤਾਲ?
ਹਾਂਜੀ, ਇੱਕ ਪੱਪੂ ਸਨ of Joginderpal the dead body ਆਈ ਹੈ। ਉਹ ਮਰੀਜ਼ ਡੁੱਬਿਆ ਮਿਲਾ ਥਾ ਦਰਿਆ ਬਿਆਸ, ਪਿੰਡ ਅਹਿਲੀ ਕਲਾਂ ਦੇ ਨੇੜੇ।
ਤੇ ਕੀ ਹੁਣ ਇੱਥੇ ਕਾਰਵਾਈ ਵੀ ਕੋਈ?
ਹਾਂ, ਉਸ ਤੇ ਅਭੀ ਅਗਲੀ ਜੋ ਕਾਨੂੰਨੀ ਕਾਰਵਾਈ ਹੈ, ਜੋ ਰੂਲਸ ਦੇ ਹਿਸਾਬ ਨਾਲ ਹੋਗੀ।